ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY- FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਫੁੱਲ ਬੋਡੀ ਦਾ cardio workout ਦੱਸਾਂਗਾ, ਜਿਹਦੇ ਨਾਲ ਤੁਹਾਡੀ ਜਿਹੜੀ ਬੋਡੀ ਫੈਟ ਆ ਬਹੁਤ ਜਲਦੀ ਤੁਹਾਡੀ ਘਟਣੀ ਸ਼ੁਰੂ ਹੋ ਜਾਏਗੀ। ਫੁੱਲ ਬੋਡੀ ਦਾ ਮੈਂ ਤੁਹਾਨੂੰ workout ਦੱਸਾਂਗਾ। ਇਹ ਜਿਹੜਾ workout ਹੋਊਗਾ ਸਾਡਾ ਜੀ, ਇਹ workout ਸਾਡਾ ਹੋਊਗਾ 3 ਤੋਂ 4 ਮਿੰਟ ਦਾ workout ਹੋਊਗਾ। ਇਹਦੇ ਜਿਹੜੇ ਤੁਸੀਂ ਰੈਪੂਟੇਸ਼ਨ ਨੇ, ਹਰ ਇੱਕ ਵੀਡੀਓ ਦੇ ਐਕਸਰਸਾਈਜ਼ ਦੇ ਜਿਹੜੇ ਰੈਪੂਟੇਸ਼ਨ ਆ, ਤੁਸੀਂ 20 ਤੋਂ 25 ਰੈਪੂਟੇਸ਼ਨ ਲਗਾਉਣੇ ਆ ਜੀ। ਤੇ ਜਿਹੜੀ ਐਕਸਰਸਾਈਜ਼ਾਂ ਨੇ, ਇਹਦੇ 3 ਤੋਂ 5 ਜਿਹੜੇ ਤੁਸੀਂ ਸੈੱਟ ਐਕਸਰਸਾਈਜ਼ ਦੇ ਤੁਸੀਂ ਲਗਾਉਣੇ ਆ ਜੀ। ਉਹ ਕਿਹੜੀ ਵੀਡੀਓ ਨੇ ਸਟਾਰਟਿੰਗ ਐਕਸਰਸਾਈਜ਼ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਹਾਨੂੰ ਨਾ ਵਾਰਮ ਅਪ ਆ ਜਿਹੜਾ ਵਾਰਮ ਅਪ ਕਰਨਾ ਬਹੁਤ ਜ਼ਰੂਰੀ ਆ। ਵਾਰਮ ਅਪ ਕਿਵੇਂ ਕਰਨਾ, ਮੈਂ ਉਹਦੇ ਤੇ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਹੈ ਜੀ। ਤੁਸੀਂ ਨਾ 15 ਤੋਂ 20 ਮਿੰਟ ਦਾ ਤੁਸੀਂ ਵਾਰਮ ਅਪ ਕਰਨਾ ਜ਼ਰੂਰੀ ਆ। ਅਗਰ ਤੁਸੀਂ ਵਾਰਮ ਅਪ ਨਹੀਂ ਕਰੋਗੇ, ਸਿੱਧੀ ਇਹ ਐਕਸਰਸਾਈਜ਼ ਲਗਾਉਣ ਲੱਗ ਜਾਓਗੇ, ਤਾਂ ਤੁਹਾਨੂੰ ਇੰਜਰੀ ਹੋ ਜਾਏਗੀ, ਤੁਹਾਨੂੰ ਲੱਕ ਦੀ ਇੰਜਰੀ ਹੋ ਜਾਏਗੀ, ਤੁਹਾਨੂੰ ਥਾਈ ਦੀ ਇੰਜਰੀ ਹੋ ਜਾਏਗੀ, ਤੁਹਾਨੂੰ ਪੇਟ ਦੀ ਇੰਜਰੀ ਹੋ ਜਾਏਗੀ, ਤੁਹਾਡੇ ਨੈਕ ਦੀ ਵੀ ਇੰਜਰੀ ਹੋ ਜਾਏਗੀ, ਤੁਹਾਨੂੰ ਸਰਵਾਈਕਲ ਦੀ ਪ੍ਰੋਬਲਮ ਵੀ ਹੋ ਸਕਦੀ ਹੈ। ਸੋ ਬਿਨਾਂ ਐਕਸਰਸਾਈਜ਼ ਤੋਂ ਕੋਈ ਵੀ ਤੁਸੀਂ workout ਨਹੀਂ ਹੈਗਾ ਕਰਨਾ ਹੈਗਾ। ਵਾਰਮ ਅਪ ਤੁਹਾਨੂੰ ਕਰਨਾ ਬਹੁਤ ਹੀ ਜ਼ਰੂਰੀ ਆ। ਆਪਾਂ ਆਪਣੇ ਮਸਲ ਨੂੰ ਵਾਰਮ ਅਪ ਕਰਨਾ ਜ਼ਰੂਰੀ ਆ। ਸੋ ਸਭ ਤੋਂ ਪਹਿਲਾਂ ਕਿਹੜੀ ਐਕਸਰਸਾਈਜ਼ ਆ, ਤੁਸੀਂ ਕਿਵੇਂ ਕਰਨੀ ਆ, ਤੁਸੀਂ ਘਰ ਦੇ ਵਿੱਚ ਵੀ ਐਕਸਰਸਾਈਜ਼ ਤੁਸੀਂ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਦੇਖੋ, ਇੱਧਰ ਰੱਖ ਕੇ ਤੁਸੀਂ ਹੱਥ ਖੋਲ੍ਹ ਲੈਣੇ। ਸਭ ਤੋਂ ਪਹਿਲਾਂ ਆਪਾਂ ਲਗਾਵਾਂਗੇ ਪੁਸ਼ਅਪ ਲਗਾਵਾਂਗੇ, ਆਪਾਂ ਪੁਸ਼ਅਪ ਲਗਾਵਾਂਗੇ 10 ਤੋਂ 15। 1 2 3 4 5 6 7 8 9 10 11 12 13 14 15। ਇੱਦਾਂ ਤੁਸੀਂ ਪੁਸ਼ਅਪ ਲਗਾ ਕੇ ਹੁਣ ਜਿਹੜੀ ਆਪਣੀ ਅਗਲੀ ਐਕਸਰਸਾਈਜ਼ ਆ, ਮੈਂ ਤੁਹਾਨੂੰ 5 ਤੋਂ 10 ਲਗਾ ਕੇ ਦਿਖਾਊਂਗਾ। ਹਰ ਐਕਸਰਸਾਈਜ਼ ਦੀ ਤੁਸੀਂ 20 ਤੋਂ 25 ਲਗਾਉਣੇ ਆ ਜੀ। ਦੇਖੋ ਕਿਵੇਂ ਕਰਨੀ ਆ। ਸਭ ਤੋਂ ਵਧੀਆ ਇਹਦਾ ਪੁਸ਼ਅਪ ਦੀ ਪੋਜੀਸ਼ਨ ਦੇ ਵਿੱਚ ਆ ਜਾਣਾ। ਪੁਸ਼ਅਪ ਦੀ ਪੋਜੀਸ਼ਨ ਤੋਂ ਬਾਅਦ ਆ ਕੇ ਪਹਿਲਾਂ ਆਪਾਂ ਲਾਵਾਂਗੇ ਆਊਟਰ ਸਾਈਡ ਲਾਵਾਂਗੇ। ਆ ਜਿਹੜਾ ਤੁਹਾਡਾ ਪੈਰ ਆ, ਤੁਹਾਡੇ ਪੰਜੇ ਦੇ ਕੋਲ ਹੋਣਾ ਚਾਹੀਦਾ, ਪੰਜਾ ਤੁਹਾਡਾ ਹੱਥ ਦੇ ਕੋਲ ਹੋਣਾ ਚਾਹੀਦਾ। ਇਹ ਪਿੱਛੇ ਜਾਏਗਾ, ਫਿਰ ਇਹ ਆਏਗਾ। ਇਹ ਰਿਦਮ ਦੇ ਵਿੱਚ ਲਗਾਉਣੀ ਆਪਾਂ ਐਕਸਰਸਾਈਜ਼। ਇਹਨੂੰ ਕਹਿੰਦੇ ਗਰਾਊਂਡ ਐਕਸਰਸਾਈਜ਼ ਕਹਿੰਦੇ ਆ ਜੀ। ਦੇਖੋ ਸਟਾਰਟਿੰਗ ਵਿੱਚ ਦੇਖੋ, ਹੁਣ ਮੈਂ ਤੁਹਾਨੂੰ ਕਰਕੇ ਦਿਖਾਉਣਾ। 1 2 3 5 7 8 9 10। ਮੈਂ ਤੁਹਾਨੂੰ 10-10 ਕਰਕੇ ਦਿਖਾ ਰਿਹਾ, ਤੁਸੀਂ 20 ਤੋਂ 25 ਲਗਾਉਣੀ ਆ। ਹੁਣ ਅਗਲੀ ਐਕਸਰਸਾਈਜ਼ ਆ ਜਿਹੜੀ ਸੇਮ ਐਕਸਰਸਾਈਜ਼ ਆ। ਇਹਦੇ ਹੱਥ ਪਹਿਲਾਂ ਆਪਣਾ ਪੈਰ ਸੀ ਜਿਹੜਾ ਬਾਹਰਲੀ ਸਾਈਡ ਸੀ, ਹੁਣ ਦੋਵੇਂ ਹੱਥਾਂ ਦੇ ਅੰਦਰ ਆਏਗਾ ਜੀ, ਇੱਥੇ ਆਏਗਾ ਆਪਣਾ ਆਹ ਚੀਜ਼ ਇੱਦਾਂ ਆਏਗਾ ਅੰਦਰ। ਠੀਕ ਹੈ ਜੀ, ਸਟਾਰਟ ਕਰਦੇ ਹਾਂ। 1 2 3 4 5 6 7 8 9 10। ਇਹ ਹੋ ਗਿਆ ਜੀ। ਹੁਣ ਉਸ ਤੋਂ ਬਾਅਦ ਆਪਣੇ ਦੋਨੇ ਪੈਰ ਅੱਗੇ ਆਣਗੇ ਜੀ। ਇੱਕ ਇਹਦੇ ਨਾਲ ਜਿਹੜਾ ਤੁਹਾਡਾ ਲੱਕ ਆ, ਲੱਕ ਵੀ ਟੁੱਟੇਗਾ ਨਾਲ। ਉੱਪਰ ਨੂੰ ਦੇਖਣਾ, ਦੇਖੋ ਜੀ ਐਕਸਰਸਾਈਜ਼ ਦੋਨੀ ਘੁਮਾ ਕੇ ਦਿਖਾਈ ਕੈਮਰਾ ਸਾਰੇ ਪਾਸੇ। ਦੇਖੋ ਜੀ ਆਹ ਚੀਜ਼। 1 2 3 4 5 6 7 8 9 10। ਇਹ ਐਕਸਰਸਾਈਜ਼ ਤੁਸੀਂ ਲਗਾਉਣੀਆਂ ਨੇ। ਤੁਸੀਂ ਇਹ ਮੈਂ ਤੁਹਾਨੂੰ 10-10 ਦੱਸੀਆਂ ਨੇ ਜੀ, 10-10 ਐਕਸਰਸਾਈਜ਼ ਦੱਸੀਆਂ ਨੇ। ਤੁਸੀਂ ਕਿੰਨੀਆਂ ਲਗਾਉਣੀਆਂ ਨੇ? ਤੁਸੀਂ 20 ਤੋਂ 25 ਤੁਸੀਂ ਇਹ ਐਕਸਰਸਾਈਜ਼ ਲਗਾਉਣੀਆਂ ਲਗਾਉਣੀਆਂ। ਸਟਾਰਟਿੰਗ ਦੇ ਵਿੱਚ ਤੁਸੀਂ 15 ਵੀ ਲਗਾ ਸਕਦੇ ਹੋ। ਜਿਹੜੀ ਅਗਲੀ ਐਕਸਰਸਾਈਜ਼ ਆ, ਹੱਥ 'ਚ ਫੇਰ ਤੁਸੀਂ ਸੇਮ ਪੁਸ਼ ਦੀ ਪੋਜੀਸ਼ਨ ਦੇ ਵਿੱਚ ਆ ਜਾਣਾ ਜੀ। ਪੁਸ਼ ਦੀ ਪੋਜੀਸ਼ਨ ਦੇ ਵਿੱਚ ਆ ਗਿਆ। 1 2 3 5 6 8 9। ਇਹ ਵੀ ਤੁਸੀਂ ਐਕਸਰਸਾਈਜ਼ ਜਿਹੜੀ, ਇਹ ਵੀ ਐਕਸਰਸਾਈਜ਼ ਤੁਸੀਂ 20 ਤੋਂ 25 ਤੁਸੀਂ ਰੈਪੀਟੀਸ਼ਨ ਲਗਾਓਗੇ ਜੀ ਇਹਦੇ। ਹੁਣ ਜਿਹੜੀ ਆਪਣੀ ਅਗਲੀ ਐਕਸਰਸਾਈਜ਼ ਆ, ਲਾਸਟ ਐਕਸਰਸਾਈਜ਼ ਆ, ਸੇਮ ਪੁਸ਼ ਰੱਖ ਕੇ ਆਪਾਂ ਸਿੱਧੇ ਖੜੇ ਹੋ ਜਾਣਾ। ਖੜੇ ਹੋ ਕੇ ਆਪਾਂ ਲਗਾਉਣੀ ਆ 1 2 3 4 5 6 7 8 9 10 11 12 13 14 15। ਇਹ ਜਿਹੜੀ ਐਕਸਰਸਾਈਜ਼ ਆ ਜੀ, ਤੁਸੀਂ ਇਹ ਐਕਸਰਸਾਈਜ਼ ਦੇ ਤੁਸੀਂ 15 ਤੋਂ 20 ਰੈਪੀਟੀਸ਼ਨ ਲਗਾ ਲਿਓ ਸਟਾਰਟਿੰਗ ਦੇ ਵਿੱਚ। ਜਿਹੜੇ ਬਿਗਨਰ ਨੇ, ਰੈਪੀਟੀਸ਼ਨ ਹਰੇਕ ਐਕਸਰਸਾਈਜ਼ ਦੇ 15 ਤੋਂ 20 ਹੋਣਗੇ ਜੀ। ਤੇ ਜਿਹੜੇ ਸੈੱਟ ਆ ਇਹਦੇ ਘੱਟੋ ਘੱਟ ਤੁਸੀਂ ਸੈੱਟ 3 ਲਗਾਉਣੇ ਆ। ਜਦੋਂ ਤੁਹਾਡਾ ਇੱਕ ਸੈੱਟ ਕੰਪਲੀਟ ਹੋ ਜਾਏਗਾ ਤਾਂ 2 ਮਿੰਟ ਦੀ ਪ੍ਰੋਪਰਲੀ 2 ਮਿੰਟ ਦੀ ਰੈਸਟ ਤੁਸੀਂ ਆਪਣੀ ਬੋਡੀ ਨੂੰ ਦੇਣੀ ਹੀ ਦੇਣੀ ਆ। ਤੁਸੀਂ ਰੈਸਟ ਦੇ ਵਿੱਚ ਪਾਣੀ ਵਗੈਰਾ ਤੁਸੀਂ ਪੀ ਸਕਦੇ ਹੋ ਤੇ ਅਗਲਾ ਸੈੱਟ ਫਿਰ ਤੁਸੀਂ ਲਗਾਉਣਾ। ਇਸੇ ਤਰ੍ਹਾਂ ਤੁਸੀਂ 3 ਸੈੱਟ ਤੁਸੀਂ ਲਗਾਉਣੇ ਹੀ ਲਗਾਉਣੇ ਆ। ਇਹ ਵੀ ਤੁਸੀਂ 24 ਤੋਂ 36 ਘੰਟੇ ਦੀ ਰੈਸਟ ਦੇ ਕੇ ਤੁਸੀਂ ਲਾ ਸਕਦੇ ਹੋ। ਇਹ ਜਿਹੜਾ workout ਆ ਤੁਸੀਂ ਸਵੇਰੇ ਵੀ ਕਰ ਸਕਦੇ ਹੋ, ਸ਼ਾਮ ਨੂੰ ਵੀ ਕਰ ਸਕਦੇ ਹੋ ਤੁਸੀਂ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।